ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਨਰਲ ਸੈਕਟਰੀ ਸਰਦਾਰ ਰਤਨ ਸਿੰਘ, ਸਾਬਕਾ ਸੈਨਿਕ ਵੈਲਫੇਅਰ ਕਮੇਟੀ ਪੰਜਾਬ। ਸਾਡੀ ਕਮੇਟੀ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਅੰਦਰ ਜਿਹੜੇ ਪਰਿਵਾਰ ਪਾਣੀ ਦੀ ਮਾਰ ਹੇਠ ਆਏ ਨੇ, ਉਹਨਾਂ ਵਾਸਤੇ ਰਾਹਤ ਸਮੱਗਰੀ ਲੈ ਕੇ ਪਿਛਲੇ ਲੰਮੇ ਸਮੇਂ ਤੋਂ ਸੇਵਾਵਾਂ ਨਿਭਾ ਰਹੇ ਨੇ। ਗੁਰਦਾਸਪੁਰ ਏਰੀਆ, ਡੇਰਾ ਬਾਬਾ ਨਾਨਕ, ਰਮਦਾਸ। ਅੱਜ ਦਾ ਜੋ ਪ੍ਰੋਗਰਾਮ ਸੀ ਗੱਗੋਮਾਹਲ ਅਜਨਾਲਾ ਏਰੀਆ, ਜਿੱਥੇ ਸਾਡਾ ਸਾਬਕਾ ਸੈਨਿਕ ਮਾਝਾ ਜ਼ੋਨ ਦਾ ਕੈਂਪ ਲੱਗਾ ਹੈ ਤੇ ਨਾਲ ਹੀ ਮਿਲਟਰੀ ਔਨ ਡਿਊਟੀ ਜਿਹੜੀ ਸਰਵਿਸ ਨਿਭਾ ਰਹੇ ਨੇ। ਇਸ ਕੈਂਪ ਦੇ ਵਿੱਚ ਅਸੀਂ ਪਹੁੰਚੇ ਹਾਂ ਚੌਕਰ ਦੀ ਟਰਾਲੀ ਲੈ ਕੇ ਤੇ ਨਾਲ ਬੱਚਿਆਂ ਦਾ ਤੇ ਔਰਤਾਂ ਦਾ ਡੇਲੀ ਯੂਜ਼ ਕਰਨ ਵਾਲਾ ਸਮਾਨ ਲੈ ਕੇ। ਇਹ ਚੀਜ਼ਾਂ ਅਸੀਂ ਕੈਂਪ ਦੇ ਵਿੱਚ ਦੇ ਰਹੇ ਹਾਂ ਤੇ ਉਸ ਤੋਂ ਬਾਅਦ ਜਿਹੜੀ ਟਰਾਲੀ ਹੈ, ਜੋ ਕੈਂਪ ਵੱਲੋਂ ਡਿਮਾਂਡ ਦਿੱਤੀ ਗਈ ਹੈ, ਉਹ ਅਸੀਂ ਪੇਪਰ ਦੇ ਉੱਤੇ ਲਿਖਾ ਲਈ ਹੈ, ਉਹਨਾਂ ਦੀ ਲਿਸਟ ਲੈ ਲਈ ਹੈ ਤੇ ਉਹਨਾਂ ਦੇ ਤੱਕ ਪਹੁੰਚ ਕਰਾਂਗੇ ਤੇ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਚੈੱਕ ਕਰਕੇ ਕਿ ਕਿਹਦੇ ਕੋਲ ਕਿੰਨੇ ਡੰਗਰ ਨੇ ਤੇ ਉਸ ਹਿਸਾਬ ਦੇ ਨਾਲ ਅਸੀਂ ਉਹਨਾਂ ਨੂੰ ਇਹ ਜੋ ਚੌਕਰ ਹੈ ਉਹ ਦੇ ਕੇ ਆਵਾਂਗੇ। ਤੇ ਬਹੁਤ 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 ਇਹਨਾਂ ਵੀਰਾਂ ਦੀ ਮਿਹਰਬਾਨੀ ਹੈ ਕਿ ਜਿਹੜੇ ਵੀਰਾਂ ਨੇ ਇਹਦੇ ਵਿੱਚ ਸਹਿਯੋਗ ਪਾਇਆ ਹੈ ਤੇ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਉਹਨਾਂ ਪਰਿਵਾਰਾਂ ਤੱਕ ਪਹੁੰਚ ਕਰ ਰਹੇ ਆ ਤੇ ਉਹਨਾਂ ਨੂੰ ਰਾਹਤ ਦੇ ਰਹੇ ਆ ਕਿ ਕੁਛ ਨਾ ਕੁਛ ਅਸੀਂ ਆਪਣੇ ਵੱਲੋਂ ਵੀ ਕਰਦੇ ਹਾਂ। ਤੇ ਬਹੁਤ ਬਹੁਤ ਧੰਨਵਾਦ ਵੀਰਾਂ ਦਾ, ਜਿਨ੍ਹਾਂ ਨੇ ਦਸਵੰਧ ਕੱਢ ਕੇ, ਕੀਮਤੀ ਸਮਾਂ ਕੱਢ ਕੇ ਇਸ ਪ੍ਰੋਗਰਾਮ ਦੇ ਵਿੱਚ ਆਪਣਾ ਸਹਿਯੋਗ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।